ਕੀ ਆ ਗਈ?
ਡਰੈਸ ਜਿਹੜੀ ਕੁਲਵੀਰ ਆਪਾਂ ਕੱਲ ਨੂੰ ਪਾਉਣੀ ਹੈ।
ਕੱਲ ਕਲਰਫੁਲ ਤੇ ਡਰੈਸ ਪਾਉਣੀ ਆ।
ਹਾਏ।
ਅੱਛਾ।
ਕਲਰਫੁਲ ਡਰੈਸ ਹੈ?
ਹੁਣ ਮੈਂ ਕਿਹਾ ਜੀ ਵੇਖੀ।
ਇਹ ਕਿੱਡੀ ਵੱਡੀ ਆ।
ਤੇ ਏਡੀ ਵੱਡੀ ਕੁਲਵੀਰ ਤੇ ਆ ਜੂਗੀ ਪਤਾ?
ਆਇਓ
ਹੈ?
ਹੈ? ਕੋਈ ਕਿੱਥੋਂ ਆ ਜੂਗੀ?
ਆਇਓ ਵੀ।
ਲੈ।
ਇਹ ਆਇਓ ਇਹ ਆਇਓ ਆ। ਇਹ ਆਇਓ ਆ ਉਹਨੇ
ਨਹੀਂ ਪਰਸੋਂ ਇਹਨੂੰ ਘਰੋਂ ਪਾ ਕੇ ਭੇਜਣੀ ਡਰੈਸ ਇਹ।
ਹਾਂ।
ਪੁੱਤ ਏਡੀ ਵੱਡੀ ਡਰੈਸ ਕੁਲਵੀਰ ਤੇਰੇ ਕਿੱਥੇ ਆ ਜੂਗੀ ਪੁੱਤ?
ਇਹ ਆਇਓ ਵੀ।
ਪਾ ਕੇ ਪਾ ਕੇ ਵੇਖੀ।
ਕਿੱਥੋਂ ਆ ਜੂਗੀ ਦੱਸ ਮੈਂ ਵੇਖ ਕੇ ਦੱਸਦਾ ਕਮਲਿਓ।
ਆਵੇ ਆਵੇ ਇਹ ਆਦਮੀ।
ਲੈ।
ਚਲ ਆਪਾਂ ਨੂੰ ਕੀ ਆਪਾਂ ਪਾ ਕੇ
ਆਵੇ ਇਹ ਤਾਂ
ਇਹ ਕਿਵੇਂ ਪਾ ਕੇ ਭੇਜ ਦੇਂਗੀ ਤੂੰ ਜੇ ਤੂੰ ਆਈ ਆਈ
ਇਹ ਤਾਂ ਆਉਂਦੀ ਹੈ ਪਤਾ ਇਹ ਤਾਂ ਆਈ ਜਾਣੀ ਆ। ਦੂਜੀ ਵੇ ਨਹੀਂ ਨਾ ਆਪਾਂ ਧੋਵਾਂਗੇ ਧੋ ਕੇ ਪਾਈ।
ਆਵੇ ਆਵੇ।
ਹਮ।
ਨਾਲੇ ਇਹ ਆਈ ਹੋਈ ਨਾਲੇ ਆਈ ਹੋਈ।
ਕੁਲਵੀਰ ਦਾ
ਨਾਲੇ ਆਈ ਹੋਈ ਨਾਲਾ ਵੇ ਨਾਲਾ ਪੈਂਟ ਆਈ ਹੋਈ।
ਅੱਛਾ
ਪੈਂਟ ਆਈ ਹੋਈ
ਪੁੱਤ ਤੇਰੇ ਉੱਥੇ ਉਹਨਾਂ ਨੇ ਉੱਥੇ ਮੇਚੇ ਦੇ ਨੇ ਤੇ ਲੈ ਕੇ ਦਿੱਤੇ ਕੱਪੜੇ?
ਕੀ ਪਤਾ ਇਹਨਾਂ ਨੇ ਕਿਰਾਏ ਕਰੂਏ ਤੇ ਲਏ ਹੁੰਦੇ ਆ ਵੀ ਕੱਪੜਾ ਕਿਹੋ ਜਿਹਾ
ਮੈਮ ਨੇ ਦਿੱਤੇ ਆ ਮੈਂ ਤਾਂ
ਨਹੀਂ ਲਏ ਤਾਂ ਹੈਗੇ ਆ ਪੁੱਤ ਫੇਰ ਵੀ ਐਕਸਰਸਾਈਜ਼ ਤਾਂ ਵੇਖ।
ਕੱਲ ਕਲਰਫੁਲ ਡਰੈਸ ਪਾਤੇ ਹੋਣੀ ਆ।
ਕੱਲ ਨੂੰ ਨਹੀਂ ਪਰਸੋਂ
ਹਾਂ
ਪਰਸੋਂ। ਚਲੋ ਉੱਪਰ ਬੈਠ ਰੋਟੀ ਪਾਣੀ ਚਾਹ ਪਾਣੀ ਰੋਟੀ ਖਾ ਲਈ ਸੀ ਸਕੂਲੇ?
ਰੋਟੀ?
ਹਾਂ।
ਰੋਟੀ।
ਹੂੰ।
ਅਮ
ਲੰਚ ਕਰ ਰਹੇ ਸੀ ਸਕੂਲੇ? ਐਂ ਨਾ ਕਰ ਉੱਪਰ ਬਹਿ।
ਦੋ ਮੈਂ ਕੇ ਸੋਚ ਲਾ.
ਮੈਂ ਸੋਚਣਾ ਕੀ ਹੈ ਤੂੰ ਤੈਨੂੰ ਇਹਨਾਂ ਵੀ ਨਹੀਂ ਪਤਾ ਗਾ ਵੀ ਤੂੰ ਰੋਟੀ ਖਾਧੀ ਕਿ ਨਹੀਂ ਖਾਧੀ। ਹੈ?
ਨਹੀਂ ਖਾਂਦੀ।
ਕਿਉਂ ਕਾਹਤੋਂ ਨਹੀਂ ਖਾਧੀ ਮਾਇਆ ਕਰ ਨਹੀਂ ਰੋਟੀ
ਮੰਮੀ
ਹੈ?
ਜਮਾ ਨਹੀਂ ਰੋਟੀ ਖਾਂਦਾ ਇਹ।
ਖਾਦੀ ਆ ਸਾਰੀ ਹਾਂ।
ਸਾਰੀ ਖਾਧੀ ਹੈ? ਫਿਰ ਝੂਠ ਕਿਉਂ ਬੋਲਿਆ?
ਮੋਟੀ ਮੈਨੂੰ ਚੇਤਾ ਭੁੱਲ ਗਿਆ ਸੀ।
ਅੱਛਾ।
ਕੁਲਬੀਰ ਤੇਰੀ ਡਰੈਸ ਉੱਥੇ ਉਹਨਾਂ ਨੇ ਪਾ ਕੇ ਨਹੀਂ ਵੇਖੀ?
ਹਮ।
ਐਂ ਫੜਾ ਦੀ?
ਲੱਗੀ
ਨਹੀਂ ਫਿਰ ਉਹ ਆਪ ਨੇ ਖਿੱਚੇ ਤੱਤੇ ਤੇ ਸੀ ਨਾਲ ਸ਼ਰਟ ਨਾਲ ਪੈਂਟੀ।
ਤੇਰੀ ਅੱਜ ਆਪਦੀ ਮੈਡਮ ਆਈ ਸੀ ਸਕੂਲ
ਪੈਂਟ
ਤੇ ਤੂੰ ਕਹਿ
ਵਾਲੀ ਆ ਵੀ ਆ ਗਈ ਨੂਰ ਵੀ ਆ ਗਈ ਆਇਆ ਨੂਰ।
ਪੈਂਟ ਕਿੱਥੋਂ ਦਾ ਤਈ ਜਾਂਦੀ ਆ ਸ਼ਰਟ ਕਿੱਥੋਂ ਦਾ
ਚੈੱਕ ਕਾਹਦੇ ਕੀਤੀ ਆ? ਝੱਗੇ ਦੇ ਨਾਲ ਤਾਂ ਫਿਰ ਤੈਨੂੰ ਪਜਾਮਾ ਪਾਉਣ ਦੀ ਲੋੜ ਹੀ ਨਹੀਂ।
ਮੇਰੀ ਗੱਲ
ਕਿ
ਪਵਾਉਂਦੀ ਆ
ਸੁਣ ਆ ਜੂਗੀ।
ਆ ਜੂਗੀ ਹੁਣ ਮੇਰੇ ਤੇ ਲੈ।
ਬਾਈ ਤੁਹਾਨੂੰ ਸੈਟਿੰਗ ਜੀ ਕਰ ਦਾਂਗੇ ਇੱਕ ਰੋਟੀ ਮੇਰੀ ਗੱਲ ਸੁਣ।
ਹਾਂ।
ਦੂਜੀ ਨੂਰ ਆ ਗਈ ਆ।
ਆ ਵੇ ਨੂਰ ਆ ਗਿਆ।
ਤੇ ਮੈਂ ਕੀ ਕਹਿਣ ਲੱਗੀ ਸੀ ਕੁਲਵੀਰ ਨੂੰ ਚੇਤਾ ਭੁੱਲ ਗਿਆ ਯਾਰ ਕੁਲਵੀਰ ਨੂੰ ਕੋਈ ਗੱਲ ਕਹਿਣ ਲੱਗੀ ਸੀ ਮੈਂ।
ਹਾਂ
ਔਰ ਔਰ
ਖੜ ਜਾ ਕੁਲਵੀਰ ਹੋ ਰਹੀ
ਹਾਂ ਬਈ ਨੂਰ ਕੀ ਹਾਲ ਚਾਲ ਆ?
ਹਾਂ ਭਾਈ ਨੂਰ ਕੀ ਹਾਲ
ਕੁਲਵੀਰ ਅੱਜ ਤੇਰੀ ਆਪਦੀ ਮੈਡਮ ਆਈ ਸੀ ਸਕੂਲੇ?
ਨਾ।
ਹੈ?
ਅੱਜ ਦੀ ਨਹੀਂ
ਆਈ ਆਈ ਕਿਉਂ ਨਹੀਂ ਉਹਨੇ ਫੋਨ ਲਾਇਆ?
ਨਹੀਂ ਨਹੀਂ ਫੋਨ ਉਹਨੇ ਘਰੋਂ ਲਾਏ ਹੋਣੇ ਨਾ।
ਹੈ?
ਹਾਂ ਸਹੀ
ਘਰੋਂ ਲਾਇਆ ਹੋਣਾ। ਉਹਦਾ ਮੁੰਡਾ ਬਹੁਤ ਮੈਡਮ ਕਹਿੰਦੀ ਸੀ ਉਹਦਾ ਢਿੱਲਾ ਵਾ
ਨਹੀਂ ਅੱਜ ਮੈਂ ਅੱਜ ਮੈਂ ਪਹਿਲੇ ਵਾਲੇ ਰੰਗ ਤੇ ਚਲਾ ਗਿਆ। ਫਿਰ ਆਇਆ
ਆਹ ਕੀ ਵੇਖੀ ਜਾਂਦਾ ਯਾਰ ਗਾਂਹ ਹੋ ਹੋ ਕੇ।
ਯਾਰ ਇਹ ਨਾ ਇਹਦੀ ਆਹ ਟਾ ਖੋਲਦੀ ਨਹੀਂ ਪਈ ਕਿ ਮੇਰੀ ਗੰਢ ਦਿੱਤੀ ਆ।
ਤੇ ਤਾਈ ਮੈਂ ਤੈਨੂੰ ਤਾਈ ਤੱਡ ਸਕਦੀ ਹਾਂ
ਹਾਂ ਆਈ ਕੱਢ ਦੇ ਗੱਲ ਚ ਆਈ ਕੱਢ ਆਹ ਆ ਵੀ
ਵੀਰੂ ਅੱਜ ਤੈਨੂੰ ਨੂਰ ਲੱਭਦਾ ਫਿਰਦਾ ਰਹਿੰਦਾ ਸੀ ਦੁਪਹਿਰੇ।
ਆਹ ਅੱਜ ਨੂੰ ਸਵੇਰ ਦੀ ਤੇਰੇ ਵੱਲੋਂ ਬੋਰ ਹੋਈ ਜਾਂਦੀ ਸੀ।
ਮੈਂ ਮੈਨੂੰ ਬੋਲੀ ਜਾਂਦੀ ਸੀ।
ਬੋਰ ਹੋਈ ਜਾਂਦੀ ਸੀ ਬੋਲੀ ਜਾਂਦੀ।
ਮਾਂ ਨਹੀਂ ਮੇਰੀ ਆਵਾਜ਼ਾਂ ਕੱਢ ਰਹੀ ਸੀ।
ਨਹੀਂ ਤੇਰੇ ਬਿਨਾ ਬੋਰ ਹੋਈ ਜਾਂਦੀ ਸੀ।
ਅੱਛਾ ਮੈਨੂੰ ਬੁਲਾਉਂਦੀ
ਵਾਰ ਵਾਰ ਵੀ ਵੇਖ ਕੇ ਜਾਂਦੀ ਸੀ ਵਾਰ ਵਾਰ ਕੁਲਵੀਰ ਆਇਆ ਕਿ ਨਹੀਂ ਆਇਆ।
ਹਾਂ ਹਾਂ। ਵਾਰ ਵਾਰ ਵੇਂਦੀ ਕੁਲਵੀਰ ਆਇਆ ਕਿ ਨਹੀਂ ਆਇਆ।
ਇਹ ਮਾਂ ਪਰ ਤਾਂ ਸ਼ਾਰੀ ਤੇ ਤੂੰ ਲੋਲ ਨਾ ਅੱਜ
ਲਿਆ ਕੋਲੇ ਤੇਰੇ ਕੱਪੜੇ ਪਾਵਾਂ ਦੂਜੇ ਪਤਾ ਉੱਤੇ। ਤੈਨੂੰ ਸਕੂਲੇ ਠੰਡ ਤਾਂ ਨੀ ਲੱਗੀ? ਠੀਕ।
ਉਹ ਕੋਈ ਗੱਲ ਗੁੱਲ ਵੀ ਬੋਲ ਪਾ ਚੁੱਪ ਤਰ ਕੇ ਬੈਠਾ ਨੂਰੇ।
ਪੂਰਾ ਤੇ
ਨੂਰ ਕੀ ਕਰਦੀ ਐ
ਨੂਰ ਨਾ ਨੂਰ ਨਾ ਦੂਜੀ ਦੇ
ਇਹਨੂੰ ਇਹਨੂੰ ਮੈਂ ਕਿਹਾ ਕੁਲਵੀਰ ਨੂਰ ਨੂੰ ਮੈਂ ਕਿਹਾ ਆ ਜਾ ਸਾਡੇ ਕੋਲ ਖੇਡ ਲਾ। ਇਹ ਕਹਿੰਦੀ ਮੈਂ ਤਾਂ ਨਹੀਂ ਜੇ ਕੁਲਵੀਰ ਨਹੀਂ ਆਉਂਦਾ ਤੇ ਚੱਲ ਨਹੀਂ ਆਉਣਾ। ਆਈ ਨਹੀਂ ਵੇਲਾ ਹੁਣ ਆਈ ਫਿਰ ਆਈ।
ਇਹ ਨਾ ਮੇਰੇ ਨਾਲ ਤਾਂ ਤਰੀਕਾ ਵਾਈ ਨੇ ਮੇਰੇ ਤਾਂ
ਨੂਰ ਕੋਲੇ ਬੋਲ ਇਹ ਕਿਹੋ ਜਿਹੀ ਵੀਰੂ?
ਮੇਰੇ ਮੇਰੀ ਆ ਓਏ ਮੇਰੀ ਆ ਯਾਰ ਮੇਰੀ ਆ ਚਾਚੇ
ਟੁੱਟੀ ਬੋਲ ਫਿਰਦੀ ਨੂਰ ਕਿੱਥੇ ਬੋਲਾਂ ਹੋਣਗੀਆਂ ਉਹ
ਇਹ ਕਿਹੋ ਜਿਹੀ ਬੋਲ?
ਲੈ ਕੇ ਆਈ ਆ ਉਹ ਬੀਬੀ ਤੇ ਬਈ ਆਵੇ
ਟੁੱਟੀ। ਵੀ ਬੀਬੀ ਦੇ ਪੇਜ ਦੇ
ਬੀਬੀ ਸ਼ੇਰੂ ਦੀ ਆ ਰਿਤੂ ਇਹ ਸ਼ੇਰੂ ਦੀ ਤੇ
ਸ਼ੇਰ
ਹਾਏ ਸ਼ੇਰੂ ਦੀ ਬੋਲ ਲਈ ਫਿਰਦੀ।
ਸ਼ੇਰੂ ਖੇਡਦਾ ਹੁੰਦਾ ਕਿ ਰਿੱਪੂ ਖੇਡਦੀ ਹੁੰਦੀ ਉਹਦੀ?
ਆ ਸ਼ੇਰੂ ਕਹਿੰਦਾ ਹੁੰਦਾ ਮੂੰਹ ਚ ਪਾ ਤੇ
ਹਾਏ ਹਾਏ ਸ਼ੇਰੂ ਦੀ।
ਨਾ ਤਾਂ ਨੂਰ ਤੂੰ ਨਾ ਸ਼ੇਰ ਪੁੱਤ ਆਪਣੇ ਬੋਲਾਂ ਵਾਧੂ ਪਈਆਂ ਸੈੱਟ ਤੇ ਇਹ ਕੀ ਕਰਨੀ ਹੈ?
ਸ਼ੇਰੂ ਇਹ ਤਾਂ ਸ਼ੇਰੂ ਦੀ ਆ
ਆਹ ਸਹੀ ਗੱਲ ਆ ਉਹਨਾਂ ਦਾ ਕੁੱਤਾ ਖੇਡਦਾ ਹੁੰਦਾ।
ਆਹੋ ਕੁੱਲ ਵੀ ਨੂੰ ਸਗੋਂ ਪਤਾ ਉਹ ਚੀਜ਼ਾਂ ਦਾ ਆਪਾਂ ਨੂੰ ਘੱਟ ਪਤਾ।
ਆਹ ਉਹੀ ਤਾਂ ਗੱਲ ਆ। ਤਾਂ ਹੀ ਨਿਕਲ ਗਈ ਉਹਨਾਂ ਦਾ ਐਵੇਂ ਕੁੜੀ ਨੂੰ ਫੜਾਤੀ ਉਹਨਾਂ ਨੇ ਚੱਕ ਕੇ। ਲੈ ਕੁਲ ਵੀ ਆ ਨੂਰ ਆਪਣੇ ਵਿੱਚ ਵਾਧੂ ਪਈਆਂ ਪੁੱਤ ਤੂੰ ਉਹ ਲੈ ਲੈ।
ਸ਼ੇਰੂ ਦੀ ਖੇਡੀ ਐ ਮੇਰੇ ਪੈਰ ਕੱਟੀ ਕੱਟੇ ਹੋਏ ਪਿਆ
ਤੇ ਹੋਰ ਮੇਰੇ ਪਤਨੀਆਂ ਨੂੰ ਕੀ ਖਾਣਾ ਪੀਣਾ ਕੀ ਦੇਣਾ?
ਮੈਨੂੰ ਹੋਰ ਬਣਾ ਦੇ
ਓਰੀਓ ਸ਼ੇਕ ਓਰੀਓ ਬਿਸਕੁਟ ਨਹੀਂ ਹੋਣਗੇ ਹੁਣ ਓਰੀਓ ਬਿਸਕੁਟ ਪਹਿਲਾਂ ਉਦਾਂ ਖਾ।
ਨਹੀਂ ਆ ਰਿਹਾ ਆ ਰਿਹਾ ਆ ਰਿਹਾ
ਹਾਏ ਕੁਲਵੀਰ ਨੇ ਓਰੀਓ ਬੂਟ ਦਿੰਦੀ ਆ ਤੇਰੇ ਖੜ ਜਾ।
ਐ ਮਾਂ ਮੇਰੇ ਬੂਟ ਕਿੱਥੇ ਆ?
ਕੋਈ।
ਇਹਦੇ ਪੁਰਾਣੀ ਨਾਲ ਨਾ ਖੇਡ ਮੈਂ ਤੈਨੂੰ ਬਣਾਉਂਗੀ।
ਖੜ ਜਾ ਦਿੰਦੀ ਆ।